ਤੇ ਫੌਜ ਦੇ ਹਮਲੇ ਤੋਂ ਬਾਅਦ ਉੱਥੇ ਲਗਾਤਾਰ press ਕਾਨਫਰੰਸ ਹੁੰਦੀ ਸੀ ਕੋਤਵਾਲੀ 'ਚ ਅੰਮ੍ਰਿਤਸਰ। ਤਾਂ ਉੱਥੇ ਇੱਕ ਐਸਪੀ ਇੰਚਾਰਜ ਹੁੰਦਾ ਸੀ। ਐਸਪੀ ਨੇ ਆ ਕੇ ਰੋਜ਼ਾਨਾ ਇੱਕ ਕਹਾਣੀ ਸਾਨੂੰ ਸੁਣਾਉਣੀ ਵੀ ਇੱਧਰੋਂ ਲੜਕੇ ਆ ਰਹੇ ਸੀ, ਰਾਤ ਦਾ ਮੌਕਾ ਸੀ, ਉਹ ਚੱਲੇ ਆਉਂਦੇ ਸੀਗੇ ਤੇ police ਪਾਰਟੀ ਨਾਕਾ ਲੱਗਿਆ ਵਾ ਸੀ। ਨਾਕੇ ਤੇ ਆਏ ਤਾਂ ਉਹਨਾਂ ਨੇ ਚੈਲੰਜ ਕੀਤਾ ਤੇ ਅੱਗੋਂ ਉੱਧਰੋਂ ਲੜਕਿਆਂ ਨੇ, ਜਿਹੜੇ ਨੌਜਵਾਨ ਆਉਂਦੇ ਸੀ, ਉਹਨਾਂ ਨੇ ਗੋਲੀ ਚਲਾਤੀ। ਜਦੋਂ ਰਿਟਰਨ ਫਾਇਰ ਕੀਤਾ, ਤਿੰਨ ਮਾਰੇ ਗਏ, ਇੱਕ ਭੱਜ ਗਿਆ, ਇੰਨਾ ਫੜ ਲਿਆ। ਤੋ ਰੋਜ਼ਾਨਾ ਹੀ ਉਹੀ ਸਟੋਰੀ ਸਾਨੂੰ ਰੋਜ਼ਾਨਾ ਕਹੀ ਜਾਂਦੀ ਸੀ। ਕਦੇ ਕੋਈ press ਦਾ ਉਸ ਮੌਕੇ ਤੇ ਇਨਵੈਸਟੀਗੇਸ਼ਨ 'ਚ ਨਹੀਂ ਗਿਆ ਸੀ, ਕੋਈ ਮੌਕੇ ਤੇ ਨਹੀਂ ਸੀ ਗਿਆ, ਨਾ ਕਿਸੇ ਨੂੰ ਕੋਈ ਵਕੂਆ ਦਿਖਾਇਆ ਸੀ, ਨਾ ਕੋਈ ਥਾਂ ਤੇ ਪਹੁੰਚਿਆ ਸੀ। ਇਹ ਵੀ ਫਿਰ press ਲਗਾਤਾਰ ਲਿਖੀ ਜਾਂਦੀ। ਸਾਡੀ ਜਿਹੜੀ ਕੰਟੈਂਸ਼ਨ ਹੁੰਦੀ ਸੀਗੀ ਉੱਥੇ ਵੀ ਤੁਸੀਂ ਐਂ ਕਰੋ, ਜੇ police ਦਾ ਵਰਸ਼ਨ ਦੇਣਾ ਵੀ ਹੈ, ਖਾਸ ਕਰਕੇ ਆ ਗਏ ਭਾਜੀ ਉੱਧਰ, ਤੇ ਅਜੀਤ ਵਿੱਚ ਦੇ ਬਰਜਿੰਦਰ ਸਿੰਘ ਨੂੰ ਅਸੀਂ ਸਪੈਸ਼ਲ ਕਿਹਾ ਕੁਛ ਮੀਟਿੰਗ ਕਰਕੇ ਵੀ ਇਹ police ਦਾ ਵਰਸ਼ਨ ਐਂ ਜਾਂਦਾ ਜਿਵੇਂ ਇਹ ਕੋਈ ਗੋਸਪਲ ਟਰੁੱਥ ਹੁੰਦਾ, ਵੀ ਦੁਨੀਆ ਦੀ ਵੱਡੀ ਸੱਚਾਈ ਇੱਥੇ ਹੁੰਦੀ ਆ। ਕਮ ਸੇ ਕਮ ਜੇ ਤੁਸੀਂ ਇਹਨਾਂ ਦਾ ਦੇਣਾ ਹੁੰਦਾ, ਇਨਵਰਟਡ ਕੋਮਾ 'ਚ ਦੇ ਦਿਆ ਕਰੋ ਵੀ ਇਹਨਾਂ ਦਾ ਵਰਸ਼ਨ ਹੈ। ਅਸੀਂ ਆਪਣਾ ਵਰਸ਼ਨ ਬਣਾ ਕੇ ਦਿੰਦੇ ਹਾਂ, ਜਿਵੇਂ ਅਸੀਂ ਮੌਕੇ ਤੇ ਜਾ ਕੇ ਆਏ ਹੁੰਦੇ ਹਾਂ ਵੀ ਉੱਥੇ ਐਂ ਹੋਇਆ, ਐਂ ਹੋਇਆ, ਇੱਕ ਭੱਜ ਗਿਆ, ਇਹ ਹੋਇਆ ਸਾਰਾ। ਉਹ ਐਂ ਲੱਗਦਾ ਵੀ ਜਿਵੇਂ ਮਤਲਬ ਕਿ ਪੱਤਰਕਾਰ ਮੌਕੇ ਤੇ ਗਿਆ ਤੇ ਉਹਨੇ ਜਾ ਕੇ ਸਾਰੀ ਕਹਾਣੀ ਦੇਖੀ ਹੈ ਤੇ ਦੇਖ ਕੇ ਉਹਨੇ ਰਿਪੋਰਟ ਕਰਤਾ। ਇਹ ਸਾਡੇ ਜਿੰਮੇ ਪਾ ਦਿੱਤੀ ਜਾਂਦੀ ਹੈ ਸਾਰੀ ਗੱਲ ਪੱਤਰਕਾਰ ਦੇ। ਤੇ ਪਰ ਸਾਡੇ ਨਾਲ ਵਾਅਦਾ ਕਰਕੇ ਗਏ ਸੀਗੇ, ਮੈਂ ਓਪਨਲੀ ਕਹਿਣਾ ਚਾਹੁੰਦਾ ਵੀ ਬਲਜਿੰਦਰ ਸਿੰਘ ਹਮਦਰਦ, ਤੇ ਪਰ ਉਹਨੇ ਕੀਤਾ ਨਹੀਂ ਉਹਨਾਂ ਨੇ ਬਿਲਕੁਲ ਹੀ ਕਿਸੇ ਵੀ ਲੈਵਲ ਤੇ ਵੀ ਨਾਲੇ ਕਿ ਉਹ ਮਾਲਕ ਸੀ, ਐਡੀਟਰ ਸੀ, ਉਹ ਕਰ ਸਕਦੇ ਸੀ। ਤੇ ਬਾਕੀ ਜਿੱਥੋਂ ਤੱਕ ਸਾਡਾ ਜਿਹੜਾ press ਸੀ, ਹਿੰਦੀ press ਸੀ, punjab ਕੇਸਰੀ ਗਰੁੱਪ ਦਾ press ਸੀਗਾ, ਤੇ ਕਿਸੇ ਸੱਜਣ ਨੂੰ ਬੇਸ਼ੱਕ ਇੱਥੇ ਕੋਈ ਗੱਲ ਭੈੜੀ ਵੀ ਲੱਗੇ, ਉਹਨਾਂ ਦੇ ਜਿਨ੍ਹਾਂ ਦਿਨਾਂ 'ਚ ਮੈਂ ਅੰਮ੍ਰਿਤਸਰ ਕੰਮ ਕਰਦਾ ਸੀ 82, 86 'ਚ, 85, 86 'ਚ ਦਰਬਾਰ, ਉਦੋਂ ਪਹਿਲਾਂ ਦੇ, ਉਹਨਾਂ ਦੇ 24 ਪੱਤਰਕਾਰ ਹੁੰਦੇ ਸੀ ਇੱਕੋ ਸ਼ਹਿਰ 'ਚ। 24 ਪੱਤਰਕਾਰ ਦਾ ਮਤਲਬ ਵੀ ਜਿਹੜਾ ਵੀ ਖਬਰ ਕੋਈ ਸਰਕਾਰ ਨੂੰ ਫਿੱਟ, ਵੱਡੀ ਕਮਿਊਨਿਟੀ ਲਈ ਫਿੱਟ, ਕੋਈ ਇਸ ਕਿਸਮ ਦੀ ਖਬਰ ਦੇ ਦੇਗਾ, ਉਹ ਸਾਨੂੰ ਐਕਸੈਪਟ, ਅਸੀਂ ਛਾਪ ਦਿੰਦੇ ਹਾਂ। ਪੈਸੇ ਉਹਨਾਂ ਨੇ ਦੇਣੇ ਨਹੀਂ ਪੱਤਰਕਾਰ ਦੀ, ਫਿਰ ਆਪਣੀ ਇੰਨੀ ਕੁ ਬੁੱਕਤ ਹੋ ਜਾਣੀ, ਉਹਨੂੰ ਦੇਣ ਵਾਲਾ ਫਿਰ ਹੋਰ ਬਹੁਤ ਲੋਕ ਉੱਥੇ ਸੀਗੇ ਸਰਕਾਰਾਂ 'ਚ ਤੇ ਇੱਧਰ ਉੱਧਰ 'ਚ, ਫਿਰ ਉਹਨੇ ਆਪਣੇ ਪੈਸੇ ਕਮਾਉਣ ਲੱਗ ਜਾਣੇ। ਇਹ ਸਾਰਾ ਪ੍ਰੋਸੈਸ ਵੀ ਉੱਥੇ ਰਿਹਾ। ਇਹਦੇ ਨਾਲ ਸਾਡਾ ਨੁਕਸਾਨ ਬਹੁਤ ਹੋਇਆ। ਲਾਸਟ 'ਚ ਮੈਂ ਇਹ ਗੱਲ ਹੀ ਕਹਿਣਾ ਚਾਹੁੰਦਾ ਵੀ ਉੱਥੇ ਸਾਡੇ ਮੇਰੇ ਹੁੰਦੇ ਹੁੰਦੇ ਹੀ ਇਹ ਸਾਨੂੰ ਅਹਿਸਾਸ ਹੋਣ ਲੱਗ ਗਿਆ ਸੀ ਵੀ ਤਿੰਨ ਗੱਲਾਂ ਉੱਭਰ ਕੇ ਆ ਗਈਆਂ ਸੀ ਮੋਟੇ ਜਿਹੇ ਲੈਵਲ ਤੇ।
ਤਿੰਨ ਗੱਲਾਂ ਉੱਭਰ ਕੇ ਆਈਆਂ ਸੀ ਵੀ ਇਹ ਜਿਹੜੇ ਇੱਥੋਂ ਦੇ ਦਰਬਾਰ ਸਾਹਿਬ ਦੇ ਵਿੱਚ ਬੰਦੇ ਬਾਹਰੋਂ ਮਾਰਦੇ ਆ, ਕਤਲ ਕਰਦੇ ਆ, ਕੁਛ ਕਰਦੇ ਆ, ਅੰਦਰ ਸ਼ਰਨ ਲੈ ਲੈਂਦੇ ਆ। ਇੱਕ ਤਾਂ ਇਹ ਗੱਲ ਬਹੁਤ ਟੇਢੇ ਵਿੰਗੇ ਤਰੀਕੇ ਨਾਲ ਬਹੁਤ ਫੈਲੀ ਸੀ ਦਰਬਾਰ ਸਾਹਿਬ ਦੇ ਹਮਲੇ ਤੋਂ, ਇੱਕ ਗਰਾਊਂਡ ਬਣਾਇਆ ਗਿਆ ਉਹਦੇ ਲਈ। ਦੂਜਾ ਇਹ ਸੀਗਾ ਵੀ ਜਿਹੜਾ ਇਸ ਕਿਸਮ ਦਾ ਸਾਰਾ ਕੁਛ ਹੈ, ਇਹ ਉੱਥੋਂ ਆ ਰਿਹਾ ਹੈ, ਪਾਕਿਸਤਾਨ ਵਾਲੀ ਸਾਈਡ ਤੋਂ, ਸ਼ਹਿ ਹੈ, ਉਹਨਾਂ ਦੀ ਸ਼ਹਿ 'ਤੇ ਸਾਰਾ ਕੁਛ ਹੋ ਰਿਹਾ। ਤੀਜਾ ਇਹ ਸੀ ਵੀ ਇਹ ਦੇਸ਼ ਨੂੰ ਤੋੜਨ ਨੂੰ ਫਿਰਦੇ ਆ। ਹਾਲਾਂਕਿ ਮੈਨੂੰ ਲੱਗਦਾ ਵੀ ਦਰਬਾਰ ਸਾਹਿਬ 'ਤੇ ਹਮਲਾ ਹੋਣ ਤੱਕ ਕੋਈ ਇਹੋ ਜਿਹੀ ਗੱਲਬਾਤ ਕਿਸੇ ਕਿਸਮ ਦੀ ਨਹੀਂ ਸੀ। ਅਨੰਦਪੁਰ ਸਾਹਿਬ 'ਚ ਰੈਜ਼ੋਲੂਸ਼ਨ ਏਜੰਡਾ ਸੀਗਾ, ਉਸੇ 'ਤੇ ਮੋਰਚਾ ਲੱਗਿਆ ਸੀ, ਕੋਈ ਗੱਲਬਾਤ ਨਹੀਂ ਸੀ ਇਸ ਕਿਸਮ ਦੀ। ਇਹ press ਨੇ, ਜੇ ਕਿਤੇ ਸਾਡਾ ਲੋਕਲ press ਨਾ ਕਹਿੰਦਾ ਜਾਂ ਅੰਮ੍ਰਿਤਸਰ 'ਚ ਜਾਂ punjab 'ਚ ਜਾਂ ਸਾਰਾ, ਤਾਂ ਫਿਰ ਨੈਸ਼ਨਲ press ਤਾਂ ਜ਼ਰੂਰ ਕਹਿੰਦਾ ਸੀ ਦਿੱਲੀ ਦਾ। ਦਿੱਲੀ ਨੂੰ ਤੁਸੀਂ ਰੋਕ ਵੀ ਨਹੀਂ ਸਕਦੇ, ਜੋ ਮਰਜ਼ੀ ਛਾਪ ਸਕਦੇ ਸੀ। ਅੱਛਾ, ਦੂਸਰਾ ਚੱਕਰ ਇਹ ਹੋਇਆ ਵੀ ਉਹਨਾਂ ਨੇ ਸੈਗਰੀਗੇਟ ਕਰਤੀ ਪੱਤਰਕਾਰਾਂ ਦੇ ਵਿੱਚ, ਹਿੱਸੇ ਕਰਤੇ ਵੀ ਜੋ ਸਾਡੇ ਵਾਲੀ ਖਬਰ ਦੇਊ ਜਾਂ ਸਾਡੇ ਵਾਲੇ ਪਾਸੇ ਦੀ ਖਬਰ ਦਿੰਦਾ, ਤੇ ਕੋਈ ਨਾ ਡਰੋ ਨਾ ਤੁਸੀਂ, ਤੁਹਾਡੇ ਲਈ ਅਸੀਂ ਸਿਕਿਉਰਿਟੀ ਦੇ ਦਿਆਂਗੇ। ਫਿਰ ਸਿਕਿਉਰਿਟੀਆਂ ਦਿੱਤੀਆਂ ਸਾਰੀਆਂ, ਵੱਡੀਆਂ ਵੱਡੀਆਂ ਸਿਕਿਉਰਿਟੀਆਂ, ਜਿਵੇਂ ਉਹਨਾਂ ਦਿਨਾਂ ਵਿੱਚ ਨਵੇਂ ਜਵਾਨਾਂ ਨੂੰ ਸਭ ਤੋਂ ਵੱਡੀ ਸਿਕਿਉਰਿਟੀ ਮਿਲੀ ਹੁੰਦੀ ਸੀ। ਤੇ ਜਗਜੀਤ ਸਿੰਘ ਆਨੰਦ ਸੀਗੇ ਉਹਨਾਂ ਦਿਨਾਂ ਵਿੱਚ ਸੀਪੀਆਈ ਦਾ, ਤੇ ਹੋਰਾਂ ਵੀ ਸਾਰੇ punjab ਕੇਸਰੀ ਦੀ ਤਾਂ ਉਹਨਾਂ ਨੇ ਸਾਰੀ ਗਲੀ ਬੰਦ ਕਰਤੀ ਸੀ। ਤੁਸੀਂ ਕਿਸੇ ਨੂੰ ਪਤਾ ਹੋਵੇ, ਉਹ ਸਾਰਾ ਏਰੀਆ ਜਲੰਧਰ 'ਚ ਜਾਣਨ ਵਾਲੇ ਸੱਜਣ ਬਹੁਤ ਹੁੰਦੇ ਆ। ਇਸ ਕਿਸਮ ਦੀਆਂ ਸਿਕਿਉਰਿਟੀਆਂ ਦੇ ਕੇ ਉਹ ਅਖਬਾਰ ਦਾ ਰੂਪ ਨਹੀਂ ਰਹਿੰਦਾ ਫਿਰ ਉਸ ਕਿਸਮ ਦਾ। ਉਹ ਇੱਕ ਸਪੋਕਸ ਪਰਸਨ, ਸਪੋਕਸਮੈਨ, ਉਹ ਕਿਹਦੇ ਬੁਲਾਰੇ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਆ, ਫਿਰ ਹੁਣ ਕਹਿਣ ਦੀ ਲੋੜ ਨਹੀਂ। ਇਸ ਕਰਕੇ ਟ੍ਰਿਬਿਊਨ 'ਚ ਵੀ ਪ੍ਰੇਮ ਭਾਟੀਆ ਨੇ ਵੱਡੀ ਸਿਕਿਉਰਿਟੀ ਲਈ ਸੀ, ਐਡੀਟਰ ਸੀ ਉਹਨਾਂ ਦਿਨਾਂ ਦੇ ਵਿੱਚ, ਹੋਰ ਵੀ ਸਾਡੇ ਸੀਗੇ। ਤੋ ਇੱਕ ਸਾਨੂੰ ਇਹ ਲੱਗਦਾ ਹੁੰਦਾ ਸੀ ਵੀ ਇਹ ਸਿਕਿਉਰਿਟੀ ਵਾਲੀ ਜਿਹੜੀ ਪੱਤਰਕਾਰੀ ਹੈ, ਇਹ ਹੁਣ ਪੱਤਰਕਾਰੀ ਨਹੀਂ ਹੈ। ਇਹ ਵੀ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰਾ ਚੱਲਦਾ ਰਿਹਾ ਸੀਗਾ ਤੇ ਸਿਕਿਉਰਿਟੀ ਲੈ ਲੈਂਦੇ ਹੁੰਦੇ ਸੀਗੇ ਤੇ ਬਹੁਤੀਆਂ ਸਹੂਲਤਾਂ ਵੀ ਸਰਕਾਰ ਦਿੰਦੀ ਹੁੰਦੀ ਸੀ ਜ਼ਿਆਦਾ, ਤੇ ਉਹਨਾਂ ਦੇ ਏਜੰਡੇ 'ਤੇ ਕੰਮ ਕਰੋ, ਸਹੂਲਤ ਮਿਲ ਜਾਂਦੀ ਸੀ। ਇੱਕ ਇਹ ਹੁੰਦਾ ਸੀ ਵੀ ਇੱਥੇ ਬੜੀ ਕੰਟੈਂਸ਼ਨ ਉਹਨਾਂ ਦੇ ਨਾਲ ਸਾਡੇ ਚੱਲਦੀ ਰਹਿੰਦੀ ਵੀ ਸਹੂਲਤਾਂ ਸਰਕਾਰ ਦੀਆਂ ਲੈਣੀਆਂ ਕਿ ਨਹੀਂ ਲੈਣੀ। ਉਹਨਾਂ ਨੇ ਕਈ ਕਿਸਮ ਦੀਆਂ ਸਹੂਲਤਾਂ ਦੇਣੀਆਂ ਸੀ, ਉਹ ਅੱਜ ਵੀ ਦਿੰਦੇ ਆ ਸਾਰੇ ਕਿਸੇ ਨਾ ਕਿਸੇ ਤਰੀਕੇ ਨਾਲ। ਇਹ ਜਿਹੜਾ ਫਿਰ ਵੀ ਸਰਕਾਰ ਨੇ ਕਿਵੇਂ ਨਾ ਕਿਵੇਂ ਟੇਢੇ ਵਿੰਗੇ ਤਰੀਕੇ ਨਾਲ press ਨੂੰ ਆਪਣੇ ਮੁਤਾਬਕ ਵਰਤਣ ਦੀ ਜਿਹੜੀ ਚੱਲਦੀ ਹੈ ਰਵਾਇਤ, ਐਕਸਰਸਾਈਜ਼ ਚੱਲ ਰਹੀ ਹੈ, ਕਵਾਇਦ ਉਹੀ ਚੱਲ ਰਹੀ ਅੱਜ ਤੱਕ, ਉਹ ਹੁਣ ਤੱਕ ਚੱਲਦੀ ਹੈ। ਤੇ ਜਿਹੜਾ ਫਿਰ ਇਹ ਮੈਨੂੰ, ਸਾਨੂੰ, ਮੈਂ ਪਰਸਨਲ ਜਾਤੀ ਲੈਵਲ ਤੇ ਕਹਿੰਦਾ, ਮੈਨੂੰ ਇਹ ਗੱਲਾਂ ਬੜੀਆਂ ਉਹਨਾਂ ਦਿਨਾਂ 'ਚ ਹੀ ਰੜਕਣ ਲੱਗ ਗਈਆਂ ਸੀ। ਕੁਛ ਮੇਰੀ ਬੈਕਗਰਾਊਂਡ ਡਿਫਰੈਂਟ ਸੀ, ਸਾਨੂੰ ਇਹ ਪਤਾ ਲੱਗ ਗਿਆ ਸੀ। ਅਸੀਂ ਫਿਰ ਉਸ ਵੇਲੇ ਇੰਨੀ ਕੁ ਚੁਆਇਸ ਜ਼ਰੂਰ ਸੀ ਵੀ ਤੁਸੀਂ ਜੇ ਤਾਂ ਪੱਤਰਕਾਰੀ ਕਰਨੀ ਹੈ ਤਾਂ ਤੁਹਾਨੂੰ ਵੀ ਸੰਭਲ ਕੇ ਕਰਨੀ ਪਊ। ਫਿਰ ਵੀ ਕੋਸ਼ਿਸ਼ ਮੇਰੀ ਹੁੰਦੀ ਸੀ ਵੀ ਕੋਈ ਨਾ ਕੋਈ ਅੱਖਰ ਟੇਢੇ ਵਿੰਗੇ ਤਰੀਕੇ ਨਾਲ ਲੰਘਾ ਦਈਏ, ਜਿੰਨਾ ਕੁ ਲੰਘ ਸਕਦਾ, ਸੱਚਾਈ ਦਾ, ਧਰਤੀ ਨਾਲ ਜੁੜਿਆ ਹੋਇਆ, ਅਸਲੀਅਤ ਨਾਲ ਜੁੜਿਆ ਹੋਇਆ। ਵਿੱਚ ਐਗਜ਼ੀਕਿਊਟਿਵ, ਜੁਡੀਸ਼ਰੀ, ਉਹਨਾਂ ਉੱਤੇ ਉਹ ਵਾਚ ਡੌਗ ਦਾ ਕੰਮ ਕਰਦਾ, ਜਿਹੜਾ ਜੇ ਅਸੀਂ ਉਸ ਨੂੰ ਟੈਕਨੀਕਲੀ ਦੇਖੀਏ, ਪ੍ਰਿੰਸੀਪਲੀ ਦੇਖੀਏ ਡੈਮੋਕ੍ਰੇਸੀ 'ਚ, ਤਾਂ ਉਹ, ਪਰ ਉਹ ਫਰੇਮਵਰਕ ਉਸੇ 'ਚ ਹੀ ਕੰਮ ਕਰਦਾ। ਇਹ ਨਹੀਂ ਹੈ ਜਿਵੇਂ ਹੁਣ ਫਾਰਨ ਪਾਲਿਸੀ ਉੱਤੇ ਕਿਸੇ ਵੀ ਦੇਸ਼ ਦਾ press ਹੈ, ਉਹ ਜਿਹੜੇ ਦੇਸ਼ ਦੀ ਫਾਰਨ ਪਾਲਿਸੀ ਜਿਹੋ ਜਿਹੀ ਹੋਊਗੀ, ਉੱਥੋਂ ਦਾ press ਉਵੇਂ ਗੱਲ ਕਰੂਗਾ। ਜਿਵੇਂ ਇੱਥੇ ਸਾਡੇ ਬਹੁਤ ਪ੍ਰੋਬਲਮ ਆਉਂਦੀ ਹੈ ਜੇ ਫਾਰਨ ਪਾਲਿਸੀ ਦੀ, ਇੱਥੇ ਕੋਈ ਪਾਕਿਸਤਾਨ 'ਚ ਕੋਈ ਜਾਂ india 'ਚ ਇੱਥੇ ਕੈਨੇਡਾ 'ਚ ਕੋਈ ਇਸ ਕਿਸਮ ਦੀ ਕੋਈ ਹੈ ਉਹਨਾਂ ਦੀ ਪਾਲਿਸੀ ਹੈ ਫੋਰਨ ਪਾਲਿਸੀ, ਉਸੇ ਕਿਸਮ ਦੀ ਰਿਪੋਰਟਿੰਗ ਜੇ ਇੱਥੇ ਨਹੀਂ ਹੁੰਦੀ ਤਾਂ india ਦੇ ਪੇਪਰ ਕਰ ਰਹੇ ਆ ਇੱਥੋਂ ਬਾਰੇ। ਉਹ ਫੋਰਨ ਪਾਲਿਸੀ ਦਾ ਸਾਰਾ ਉਸੇ ਤਰੀਕੇ ਨਾਲ ਇਹ ਲੱਬੋ ਲੁਆਬ ਲੈਂਦੇ। ਇਹ ਨੇਸ਼ਨ ਦੀਆਂ ਜਿਹੜੀਆਂ ਪ੍ਰੋਬਲਮ ਹੈ ਸਾਰੀਆਂ ਤੇ ਜਿਹੜੀਆਂ ਇਸ ਕਨਸੈਪਟ ਦੀਆਂ, ਤੇ ਇਹ ਨੇਸ਼ਨ ਜਿਹੜਾ ਵੈਸਟ ਦਾ ਨੇਸ਼ਨ ਹੈ, ਇਹ ਸਾਡੇ ਉਵੇਂ ਦੀ ਉਵੇਂ ਏਸ਼ੀਅਨ ਕੰਟਰੀ ਵਿੱਚ ਲਾਗੂ ਨਹੀਂ ਹੋ ਸਕਦਾ, ਪਰ ਲਾਗੂ ਕਰਦੇ ਆ। ਤੇ ਇਸੇ ਵਿੱਚੋਂ ਜਿਹੜਾ ਹੁਣ ਸਾਰਾ ਪ੍ਰੋਸੈਸ ਨਿਕਲਿਆ। press ਵੀ ਇਸੇ ਤਰੀਕੇ ਨਾਲ ਨੈਸ਼ਨਲਿਸਟ ਲੈਵਲ ਤੇ ਤੁਸੀਂ ਕਵਰ ਕਰੋ ਤਾਂ ਅਸੀਂ ਵੀ ਪਹਿਲਾਂ, ਮੈਂ ਜਦੋਂ ਦਿੱਲੀ 87 'ਚ ਜਾਂਦਾ, ਅਸੀਂ ਹਜੇ ਕੰਟਰੀ ਵਰਤਦੇ ਹੁੰਦੇ ਸੀ। ਕਾਫੀ ਹੱਦ ਤੱਕ ਅਸੀਂ ਜਦੋਂ ਯੂਜ਼ ਕਰਨਾ, ਕੰਟਰੀ ਵਰਡ ਯੂਜ਼ ਕਰਨਾ। ਮੇਰਾ ਇੰਗਲਿਸ਼ ਸਾਈਡ ਤੇ ਸੀਗਾ UNI ਦੇ press ਦੇ ਵਿੱਚ, ਉੱਥੇ ਸਾਡੇ ਤਿੰਨ ਸੈਕਸ਼ਨ ਸੀ, ਉਰਦੂ ਸੈਕਸ਼ਨ ਵੀ ਸੀ, ਹਿੰਦੀ ਵੀ ਸੀ। ਤੇ ਮੇਰੇ ਨਾਲ ਉਹਨਾਂ ਦਿਨਾਂ ਦੇ ਵਿੱਚ ਮੇਰਾ ਚੰਦਰ ਸ਼ੇਖਰ ਸਾਊਥ india ਦਾ, ਥੱਲੇ ਤਾਮਿਲਨਾਡੂ ਤੋਂ ਦੋਸਤ ਹੁੰਦਾ ਸੀਗਾ। ਸਾਡਾ ਇਕੱਠਾ ਡੈਸਕ ਹੁੰਦਾ ਸੀ, ਇਕੱਠੇ ਕਵਰ ਕਰਦੇ। ਜੇ ਤੇ ਅਸੀਂ ਦੋਨਾਂ ਦੇ ਬੜੀ ਇਹ ਕੋਸ਼ਿਸ਼ ਹੁੰਦੀ ਸੀ, ਉਹ ਵੀ ਅਫੈਕਟਡ ਸੀ ਨੇਸ਼ਨ ਦੇ ਉੱਤੋਂ। ਉਦੋਂ ਉਹਨਾਂ ਦਿਨਾਂ ਵਿੱਚ ਮੂਵਮੈਂਟ ਸ੍ਰੀਲੰਕਨ ਚੱਲਦੀ ਸੀ ਤਾਮਿਲ ਦੀ, ਤੇ ਸਾਡੇ ਵੀ ਇੱਥੇ punjab 'ਚ ਗੜਬੜ ਚੱਲਦੀ ਸੀ। ਅਸੀਂ ਦੋਨਾਂ ਨੇ ਕਦੇ ਨਾ ਕੋਸ਼ਿਸ਼ ਕਰਨੀ ਵੀ ਅਸੀਂ ਨੇਸ਼ਨ ਨਹੀਂ ਸੀ ਲਿਖਦੇ, ਤੇ ਜੇ ਕਿਤੇ ਭੁੱਲ ਭੁਲੇਖੇ ਮੈਥੋਂ ਲਿਖੀ ਜਾਣੀ ਤਾਂ ਉਹਨੇ ਮੈਨੂੰ ਆ ਕੇ ਕਹਿਣਾ ਵੀ ਆਹ ਨੇਸ਼ਨ ਸ਼ਬਦ ਤੂੰ ਕਿਉਂ ਪਾਤਾ ਅੱਜ ਕਾਪੀ 'ਚ? ਤੇ ਅਸੀਂ ਐਸ ਕਿਸਮ ਦੇ ਕੋਸ਼ਿਸ਼ ਉੱਥੇ ਹੁੰਦੀ ਸੀ ਨੇਸ਼ਨ ਲੈਵਲ ਤੇ। ਪਰ ਨੇਸ਼ਨ ਦਾ ਜਿਹੜਾ ਇੱਕ ਨੈਰੇਟਿਵ ਬੰਨ੍ਹਣਾ ਹੁੰਦਾ, ਉਹ ਸਾਡੇ press ਤੋਂ ਬਣਾਇਆ ਜਾਂਦਾ ਨੈਰੇਟਿਵ। ਨੇਸ਼ਨ ਦਾ ਮਤਲਬ ਇੱਕ ਤੁਸੀਂ ਖਾਸ ਕਿਸਮ ਦਾ ਨੈਰੇਟਿਵ ਬੰਨ੍ਹੋ ਵੀ ਉਸੇ ਉੱਤੇ ਹੀ ਅਸੀਂ punjab ਨੇ ਬਹੁਤ ਫੇਸ ਕੀਤਾ ਐਂਟੀ ਨੈਸ਼ਨਲ। ਐਂਟੀ ਨੈਸ਼ਨਲ ਦੀ ਜਿਹੜੀ ਸ਼ਬਦ ਹੈ, ਦੇਸ਼ ਧਰੋਹੀ ਸ਼ਬਦ ਹੈ, ਉਸ ਨੇਸ਼ਨ ਦੇ ਕਨਸੈਪਟ ਨੂੰ ਜਦੋਂ ਪੱਕਾ ਕਰਦੇ ਆ, ਉਹਦੇ ਚੋਂ ਐਂਟੀ ਨੈਸ਼ਨਲ ਨਿਕਲਦਾ। ਉਹ ਫਿਰ ਐਂਟੀ ਨੈਸ਼ਨਲ ਕੱਢਣ ਲੱਗ ਗਏ। ਹੁਣ ਜਿਹਨੂੰ ਤੁਸੀਂ ਐਂਟੀ ਨੈਸ਼ਨਲ ਕਹਿ ਤਾ, ਉਹ ਭਾਵੇਂ ਆਪਦੀਆਂ ਮੰਗਾਂ ਲਈ ਗੱਲ ਕਰਦਾ ਹੋਵੇ, ਆਪਦੀਆਂ ਸਹੀ ਮੰਗਾਂ ਲਈ ਗੱਲ ਕਰਦਾ ਹੋਵੇ, ਆਪਦੇ ਹੱਕਾਂ ਦੀ ਗੱਲ ਕਰਦਾ ਹੋਵੇ, ਜਦੋਂ ਉਹਦੇ 'ਤੇ ਸ਼ਬਦ ਐਂਟੀ ਨੈਸ਼ਨਲ ਲਾਤਾ ਤੇ ਉਹ ਫਿਰ ਤੁਸੀਂ ਸਮਝ ਲਓ। ਜਾਂ ਜਿਵੇਂ ਬਹੁਤ ਕੋਸ਼ਿਸ਼ ਹੋ ਗਈ, ਨਵੀਂ ਇੱਕ ਕੋਸ਼ਿਸ਼ ਹੋਈ ਹੈ, ਹਾਂ, ਜਿਹੜੀ ਖਾਸ ਖਾਸ ਖਿੱਤਿਆਂ 'ਚ ਹੋਈ ਹੈ, punjab 'ਚ ਖਾਸ ਕਰਕੇ ਹੋਈ ਹੈ, ਟੈਰਰਿਸਟ ਵਰਡ ਕਿਹਦੇ ਨਾਲ ਲਾਉਣਾ ਹੈ? ਟੈਰਰਿਸਟ ਵਰਡ ਦਾ ਬਹੁਤ ਨੈਗੇਟਿਵ ਹੈ। ਉਹ ਸਾਡੀ press ਵਰਤਣ ਲੱਗਿਆ ਕਦੇ ਨਹੀਂ ਦੇਖਦੀ ਵੀ ਕਿਵੇਂ, ਉਹ press ਨੇ ਹੀ ਉਹ ਨੈਰੇਟਿਵ ਖੜ੍ਹਾ ਕਰਨਾ ਹੁੰਦਾ ਵੀ ਟੈਰਰਿਸਟ ਕੌਣ ਹੈ, ਕੌਣ ਨਹੀਂ। ਤਾਂ ਤੁਸੀਂ ਦੇਖੋ ਵੀ ਕਸ਼ਮੀਰ 'ਚ ਸਾਰੀ ਜ਼ਿਆਦਾ ਕਈ ਗੱਲਾਂ ਹਥਿਆਰਬੰਦ ਤੇ ਉਸ ਕਿਸਮ ਦੀਆਂ ਜਿਹੜੀਆਂ ਹੋਈਆਂ, ਉੱਥੇ ਜ਼ਿਆਦਾ ਹੋਈਆਂ, ਉਹਨਾਂ ਨੂੰ ਮਿਲੀਟੈਂਟ ਕਿਹਾ ਜਾਂਦਾ, punjab ਵਿੱਚ ਟੈਰਰਿਸਟ ਕਿਹਾ ਜਾਂਦਾ। ਨਾਰਥ ਈਸਟ 'ਚ ਵੀ ਟੈਰਰਿਸਟ ਕਿਹਾ ਜਾਂਦਾ, ਨਾਰਥ ਈਸਟ ਦੇ ਥੋੜ੍ਹੇ ਜਿਹੇ ਹਿੱਸੇ ਟੈਰਰਿਸਟ ਕਿਹਾ ਜਾਂਦਾ, ਬਾਕੀਆਂ 'ਚ ਉੱਥੇ ਮਿਲੀਟੈਂਟ ਕਿਹਾ ਜਾਂਦਾ। ਇਹ ਸ਼ਬਦ ਹੈ ਜਿਹੜਾ ਜਦੋਂ ਤੁਸੀਂ ਕਿਸੇ ਨਾਲ ਟੈਰਰਿਸਟ ਸ਼ਬਦ ਲਾ ਦਿਓ ਤਾਂ ਤੁਸੀਂ ਵੈਸਟਰਨ ਦੁਨੀਆ 'ਚ ਬੈਠੇ ਹੋ, ਇੱਧਰਲੀ ਦੁਨੀਆ 'ਚ ਬੈਠੇ ਹੋ, ਉਹਦਾ ਇੱਕ ਆਪੋ ਆਪਣੇ ਆਪ 'ਚ ਕਾਨੋਟੇਸ਼ਨ ਤੇ ਉਹਦਾ ਮੀਨਿੰਗ ਤੇ ਇੰਪਲੀਕੇਸ਼ਨ ਹੋਰ ਕਹਿਣ ਦੀ ਲੋੜ ਹੀ ਨਹੀਂ। ਇਸ ਕਰਕੇ ਸਾਡੇ ਜਿਹੜੇ ਸ਼ਬਦ ਹੈ nation, anti nation, terrorist, militant, ਇਹ ਆਪਣੇ ਆਪ 'ਚ ਬਹੁਤ ਮੀਨਿੰਗ ਰੱਖਦੇ ਆ। ਅਸੀਂ press 'ਚ ਕਈ ਵਾਰੀ ਧੱਕੇ ਨਾਲ ਉਂਝ ਹੀ ਵਰਤੀ ਜਾਂਦੇ ਹਾਂ ਇੱਕ ਦੂਜੇ ਦੀ ਰਿਪਲੇਸਮੈਂਟ ਲੈਵਲ 'ਤੇ, ਜਾਂ ਅਸੀਂ ਉਹਦੇ ਬਾਰੇ ਸੋਚਦੇ ਨਹੀਂ। ਇਹ ਸ਼ਬਦ ਬੜੇ ਭੈੜੇ ਸ਼ਬਦ ਹੈ, ਇਹ ਪੋਲੀਟੀਕਲ ਸ਼ਬਦ ਹੈ। ਜਦੋਂ ਅਸੀਂ ਕਿਸੇ ਦੇਸ਼ ਨੂੰ ਨੇਸ਼ਨ ਕਹਿੰਦੇ ਹਾਂ ਤਾਂ ਉਹ ਫਿਰ ਉਹਦਾ ਨੈਸ਼ਨਲਿਜ਼ਮ ਸਾਹਮਣੇ ਆ ਜਾਂਦਾ। ਹੁਣ india ਦੇ ਵਿੱਚ ਜੇ ਨੈਸ਼ਨਲਿਜ਼ਮ ਦੀ ਗੱਲ ਆਉਂਦੀ ਹੈ ਤਾਂ ਹਿੰਦੂ ਨੈਸ਼ਨਲਿਜ਼ਮ ਆ ਗਿਆ, ਤਾਂ ਉਹਦੇ 'ਚੋਂ ਫਿਰ ਹਿੰਦੂ ਰਾਸ਼ਟਰ ਆਊਗਾ, ਉਹ ਸਾਰੀ ਗੱਲ ਉਹਦੇ ਨਾਲ ਜੁੜ ਜਾਂਦੀ ਹੈ। ਇਸ ਕਰਕੇ ਸਾਨੂੰ ਰਾਸ਼ਟਰਵਾਦੀ, ਨੈਸ਼ਨਲਿਜ਼ਮ, ਨੇਸ਼ਨ ਤੇ ਇਹ ਸਾਰੇ ਜਿਹੜੇ ਸ਼ਬਦ ਹੈ ਬੜੇ ਸੰਭਲ ਕੇ ਲਾਉਣੇ ਪੈਂਦੇ ਆ। ਤੇ ਬਾਕੀ ਦੂਜੀ ਗੱਲ ਅਸੀਂ ਇੱਕ ਹੋਰ ਜਿਹੜੇ ਸਾਡੇ press ਦੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। punjab 'ਚ ਰਹਿੰਦੇ ਸਾਨੂੰ ਇਹ ਬੜੀ ਪ੍ਰੋਬਲਮ ਹੁੰਦੀ ਸੀ press ਦੇ ਵਿੱਚ, ਇਸੇ ਕੰਟੈਸਟ 'ਚ ਅਸੀਂ ਇਸ ਕੰਟੈਸਟ ਤੋਂ ਥੋੜ੍ਹੇ ਜਿਹੇ ਵਾਕਫ ਸੀ ਮੈਂ ਤਾਂ, ਆਹ ਜਿਹੜਾ ਮੈਂ ਪਿਛਲਾ ਕੰਟੈਸਟ ਦਿੱਤਾ ਵੀ ਇਸ ਦੀ ਲੋੜ ਹੁੰਦੀ ਹੈ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ ਉਹਨੂੰ ਉਸ ਨੇ, ਜਾਂ ਸਟੇਟ ਹੁੰਦੀ ਹੈ, ਸਟੇਟ ਨੇ ਫਿਰ ਲੋਕਾਂ ਨੂੰ ਫਾਲ ਇਨ ਕਰਨਾ ਹੁੰਦਾ ਵੀ ਮੇਰੀ ਲਾਈਨ 'ਚ ਚੱਲੋ। ਤਾਂ ਇਹਨੂੰ ਅਸੀਂ ਫਿਰ media ਮੈਨੇਜਮੈਂਟ ਕਹਿੰਦੇ ਹਾਂ। ਤੇ media management actually mind management ਹੁੰਦਾ।
ਨੈਰੇਟਿਵ ਮੈਨੇਜ ਕਰਨਾ ਹੁੰਦਾ ਵੀ ਆਹ ਨੈਰੇਟਿਵ ਚੱਲੇ, ਇਸ ਲਾਈਨ ਤੇ ਸੋਚੋ। ਜਾਂ ਮੋਟੇ ਲੈਵਲ ਤੇ ਆਪਾਂ ਤਾਂਗਾ ਦੇਖਿਆ ਹੋਣਾ ਜੀ punjab 'ਚ ਸਾਰਿਆਂ ਨੇ ਜ਼ਰੂਰ, ਇੱਥੇ ਬਾਹਰ ਵੀ, ਉਹਦੇ ਆਪਾਂ ਖੋਪੇ ਲਾ ਦਿੰਦੇ ਹਾਂ ਦੋਨੋਂ ਪਾਸੇ ਵੀ ਇੱਧਰ ਨੂੰ ਦੇਖੋ। ਤਾਂ ਫਿਰ ਜਿਹੜਾ media ਹੈਗਾ ਨਾ, ਉਹ ਇੱਕ ਡਾਇਰੈਕਸ਼ਨ ਦਿੰਦਾ ਵੀ ਸੋਚਣ ਦੀ ਤੁਹਾਡੀ ਗੱਲ। ਤੇ ਇਸ ਤਰੀਕੇ ਨਾਲ ਮੇਰੇ ਹੁਣ ਯਾਦ ਹੈ ਵੀ ਮੇਰੇ ਨਾਲ ਇੱਕ 84 ਦੇ 85 ਦੇ ਦਿਨਾਂ ਦੀ ਗੱਲ ਆ, ਅੰਮ੍ਰਿਤਸਰ ਸੀ ਤੇ ਅਸੀਂ ਗ੍ਰੀਨ ਐਵਨਿਊ 'ਚ ਗਏ ਤਾਂ ਉੱਥੇ ਉਹ ਬਾਹਰੋਂ ਆਇਆ ਪੱਤਰਕਾਰ ਸੀ ਹਿੰਦੁਸਤਾਨ ਟਾਈਮ ਦਾ, ਮੇਰੇ ਨਾਲ ਜਾ ਰਿਹਾ ਸੀ ਤੇ ਮੇਰਾ ਦਫ਼ਤਰ ਉੱਥੇ ਨੇੜੇ ਸੀ ਤੇ ਮੇਰੇ ਦਫ਼ਤਰ ਉੱਥੇ ਜਾ ਰਹੇ ਸੀ ਤੇ ਉਹ ਦੇਖਿਆ ਮੋਟੇ ਸ਼ਬਦਾਂ ਵਿੱਚ ਇੱਕ ਬ੍ਰਿਗੇਡੀਅਰ ਹੁੰਦੇ ਸੀ ਤੇ ਉਹਨਾਂ ਨੇ ਆਪਣੇ ਕੋਠੀ ਦੇ ਉੱਤੇ ਵੱਡੇ ਸ਼ਬਦਾਂ 'ਚ ਲਿਖਿਆ ਸੀ ਖਾਲਸਾ ਹਾਊਸ। ਤਾਂ ਉਹ ਮੈਨੂੰ ਕਹਿਣ ਲੱਗਿਆ ਵੀ ਆਹ ਦੇਖੋ ਜੀ, ਇਹ ਤਾਂ ਬੜਾ ਕਮਿਊਨਲ ਹੈ, ਇਹ ਇਸ ਕਿਸਮ ਦਾ ਕਿਵੇਂ ਲਿਖ ਸਕਦੇ ਆ? ਮਤਲਬ ਕਿ ਉਹਦੀ ਟ੍ਰੇਨਿੰਗ ਸਾਰੀ ਦਿੱਲੀ ਵਾਲੇ ਸਾਈਡ ਤੇ ਹੋਈ ਵੀ ਟ੍ਰੇਨਿੰਗ ਸੀ ਤੇ ਮੈਨੂੰ ਲੱਗਿਆ ਵੀ ਖਾਲਸਾ ਹਾਊਸ ਲਿਖ ਲਿਆ, ਠੀਕ ਹੈ ਤੁਸੀਂ। ਤੇ ਇਸ ਕਿਸਮ ਦਾ ਜਦੋਂ ਉਹ ਆ ਕੇ ਉਹ ਖਬਰ ਬਣਾਊ ਹਿੰਦੁਸਤਾਨ ਟਾਈਮ ਵਾਲਾ, ਤੇ ਫਿਰ ਤੁਸੀਂ ਦੇਖੋ ਵੀ ਖਬਰ ਨਾਲ ਕਿਸ ਕਿਸਮ ਦੀ ਟਰੀਟਮੈਂਟ ਕਰੂਗਾ। ਸਾਰਾ ਵੀ ਤੁਹਾਡੇ ਅੱਗੇ ਸਾਡਾ ਇਸ ਕਰਕੇ ਵੀ ਚੱਲ ਜਾਂਦਾ ਸੀ, ਸਾਡਾ ਐਂਗਲ ਹੁੰਦਾ ਸੀ ਦੇਸ਼ ਭਰ ਦਾ। ਸਾਡੇ ਕੋਲੇ ਆਲ india ਰੇਡੀਓ ਸਾਥੋਂ ਖਬਰ ਲੈਂਦਾ ਸੀ, ਦੂਰਦਰਸ਼ਨ ਉਹਨਾਂ ਦੇ ਨਾਲ ਸਾਥੋਂ ਖਬਰ ਲੈਂਦਾ ਸੀ, ਸਾਰੇ ਅਖਬਾਰ ਖਬਰ ਲੈਂਦੇ। 70% ਖਬਰਾਂ UNI PTI ਦੀਆਂ ਹੁੰਦੀਆਂ ਸੀ ਸਾਡੇ ਵਿੱਚ ਉਹਨਾਂ ਦਿਨਾਂ ਦੇ ਵਿੱਚ। ਤੇ ਉਦੋਂ ਅਖਬਾਰਾਂ ਦੇ ਆਪਦੇ ਨੈਟਵਰਕ ਬਹੁਤੇ ਨਹੀਂ ਸੀਗੇ ਕਿਸੇ ਦੇ, ਜਿਵੇਂ ਅੱਜ ਕੱਲ੍ਹ ਬਹੁਤ ਵੱਡੇ ਆ, ਏਜੰਸੀਆਂ ਤਾਂ ਬਿਲਕੁਲ ਖਤਮ ਹੀ ਹੋ ਗਈਆਂ ਤੇ ਸਾਰਾ ਕੁਛ ਹੋ ਗਿਆ। ਇੱਕ ਪ੍ਰੈਰੋਗੇਟਿਵ ਹੁੰਦਾ ਸੀ ਸਾਡੇ ਕੋਲ ਵੀ ਅਸੀਂ ਨਿਊਜ਼ ਬ੍ਰੇਕ ਕਰਨੀ ਹੈ। ਜੇ ਸਾਡਾ UNI PTI ਦਾ ਬੰਦਾ ਨਾ ਜਾਂਦਾ ਤਾਂ ਫਿਰ ਉਹ press ਕਾਨਫਰੰਸ ਕਈ ਵਾਰੀ ਕੈਂਸਲ ਕਰ ਦਿੰਦੇ ਵੀ ਸੀ, ਇੱਥੋਂ ਤੱਕ ਹੁੰਦਾ ਸੀ। ਕਿਉਂਕਿ ਸਾਡੀ ਬ੍ਰੇਕ ਹੋਈ ਨਿਊਜ਼ ਘੱਟੋ ਘੱਟ ਜਿਹੜੇ 200-400 ਅਖਬਾਰ ਸੀ ਸਾਡੇ, ਸਾਰਿਆਂ ਦੇ 500-500 ਸਬਸਕ੍ਰਾਈਬਰ ਸੀ, 300-300 ਅਖਬਾਰ। ਵਿਦੇਸ਼ਾਂ 'ਚ ਵੀ ਸਾਡਾ ਨੈਟਵਰਕ ਨਾਲ, AP ਨਾਲ, ਰਾਇਟਰ ਨਾਲ, ਇਹਨਾਂ ਨਾਲ ਸਾਰਿਆਂ ਨਾਲ ਸਾਡਾ, ਤਾਸ਼ ਨਾਲ ਜਿਹੜੀ ਰਸ਼ੀਅਨ ਏਜੰਸੀ ਸੀ, ਇਹਨਾਂ ਨਾਲ ਸਾਰਿਆਂ ਦੋਨਾਂ ਏਜੰਸੀਆਂ ਦੇ ਨੈਟ ਜੁੜੇ ਹੋਏ ਸੀ। ਇਹ ਸਾਡੇ ਸਬਸਕ੍ਰਾਈਬਰ ਸੀ, ਲੈਣ ਦੇਣ ਸੀ, ਅਸੀਂ ਬਾਹਰਲੀਆਂ ਖਬਰਾਂ ਇੱਧਰ ਲੈਂਦੇ, ਉਹ ਸਾਨੂੰ ਦਿੰਦੇ, ਤੇ ਇਹ ਸਾਰਾ ਕੁਝ ਚੱਲਦਾ ਸੀ। ਇਹ ਜਿਹੜਾ press ਦਾ ਆਦਾਨ ਪ੍ਰਦਾਨ ਹੈ, press ਬਹੁਤ ਹੀ ਵੱਡਾ ਆਪਣੇ ਆਪ 'ਚ ਸਾਧਨ ਹੈ, politics ਦਾ ਵੱਡਾ ਇਹ ਹੈਂਡਲ ਹੈ। ਤੇ ਇਸ ਨੂੰ ਇਹ ਏਡੀ ਵੱਡੀ ਇਹਦੀ ਤਾਕਤ ਹੈ ਵੀ ਉਹ ਜਿਹੜੇ ਰੂਲਰ ਹੈ, ਕੋਈ ਵੀ ਪੋਲੀਟੀਕਲ ਪਾਰਟੀ ਆ, ਉਹ ਸਾਰੇ ਇਹਦੀ ਤਾਕਤ ਨੂੰ, ਇਹਦੀ ਪੋਟੈਂਸੀ ਨੂੰ ਸਾਰੇ ਸਮਝਦੇ ਆ ਤੇ ਵਰਤਣ ਦੀ ਕੋਸ਼ਿਸ਼ ਸਾਡੀ ਹਰ ਥਾਂ ਹੁੰਦੀ ਹੈ। ਤੇ ਫਿਰ ਉਹ ਕੋਸ਼ਿਸ਼ ਇਹ ਹੁੰਦੀ ਹੈ ਵੀ ਇਹਨਾਂ ਦੀ ਮੈਨੇਜਮੈਂਟ ਦੀ ਨੇਚਰ ਹੀ ਚੇਂਜ ਕਰ ਦਿੱਤੀ ਜਾਵੇ, ਜਿਹੜਾ ਕਿ india ਦੇ ਵਿੱਚ ਤਾਂ ਹੁਣ ਕਾਰਪੋਰੇਟ media ਹੋ ਗਿਆ। ਤੇ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਬਿਲਕੁਲ ਨਹੀਂ ਸੀ ਪਤਾ ਹੁੰਦਾ, ਸਾਨੂੰ ਨਹੀਂ ਸੀ ਪਤਾ ਹੁੰਦਾ ਵੀ ਸ਼ਬਦ ਕੀ ਲੱਭੀਏ, ਇਹ ਜਿਹੜਾ ਸਰਕਾਰ ਦੀ ਬੋਲੀ ਬੋਲੀ ਜਾ ਰਹੀ ਹੈ। punjab ਵਿੱਚ ਤਾਂ ਇਕੱਲਾ ਉਦੋਂ ਪ੍ਰਿੰਟ media ਹੁੰਦਾ ਸੀ 80ਆਂ ਦੇ ਵਿੱਚ, ਬਾਹਰ ਤਾਂ ਹੁੰਦਾ ਨਹੀਂ ਸੀ। ਫਿਰ ਅਸੀਂ ਆਪਣੇ ਆਪ ਵਿੱਚ ਉਦੋਂ ਉਹਨਾਂ ਦਿਨਾਂ 'ਚ 2002 ਦੇ ਵਿੱਚ ਇਰਾਕ ਦੇ ਉੱਤੇ ਹਮਲਾ ਕੀਤਾ ਅਮਰੀਕਾ ਨੇ, ਨੈਟੋ ਫੋਰਸਸ ਨੇ। ਉਦੋਂ ਫਿਰ ਇਹ ਆਪਣੇ ਨਾਲ ਘੱਟੋ ਘੱਟ 600 ਦੇ ਨੇੜੇ ਤੇੜੇ media ਪਰਸਨ ਇੱਥੇ ਸਾਰੀ ਦੁਨੀਆ ਤੋਂ, ਨੈਟੋ ਕੰਟਰੀਜ਼ ਤੋਂ ਲੈ ਗਏ ਸਾਰੇ। ਤੇ ਨੈਟੋ ਕੰਟਰੀਜ਼ ਦੇ ਜਾ ਕੇ ਫਿਰ ਉੱਥੇ ਜਿਹੜੀਆਂ ਫੌਜ ਦੇ ਨਾਲ ਉਹਨਾਂ ਨੇ ਜੁੜ ਕੇ ਉਹਨਾਂ ਦਾ ਹੀ ਨੈਟਵਰਕ ਨੂੰ ਵਰਤ ਕੇ ਫਿਰ ਕਵਰ ਕੀਤਾ ਸਾਰਾ। ਫਿਰ ਜਦੋਂ ਅਮਰੀਕਾ ਦੇ ਵਿੱਚ ਹੀ ਇਹ ਸ਼ਬਦ ਆਈ ਐਮਬੈਡਡ ਜਰਨਲਿਜ਼ਮ, ਵੀ ਇਹ ਤਾਂ ਐਮਬੈਡਡ ਹੈ, ਇੰਡੀਪੈਂਡੈਂਟ ਤਾਂ ਹੈ ਨਹੀਂ, ਇਹ ਫ੍ਰੀ ਜਰਨਲਿਜ਼ਮ ਤਾਂ ਹੈ ਨਹੀਂ। ਤਾਂ ਫਿਰ ਜਦੋਂ ਐਮਬੈਡਡ ਜਰਨਲਿਜ਼ਮ ਦਾ ਦੌਰ ਉਦੋਂ ਆਇਆ, ਫਿਰ ਅਸੀਂ ਕੁਛ ਚਿਰ ਉਹਦਾ ਨਾਂ ਦਰਬਾਰੀ ਰੱਖੀ ਰੱਖਿਆ। ਫਿਰ ਹੌਲੀ ਹੌਲੀ ਆਹ ਜਿਹੜਾ ਰਵੀਸ਼ ਕੁਮਾਰ ਨੇ ਨਾਂ ਜਿਹੜਾ ਗੋਦੀ media ਦਾ ਦਿੱਤਾ, ਇਹ ਬਹੁਤ ਕੁਛ ਕਨਵੇ ਕਰ ਦਿੰਦਾ ਹੈ। ਤੇ ਗੋਦੀ media ਆ ਗਿਆ ਸਾਰਾ। ਤੇ ਫਿਰ ਜਿਹੜੀ ਮੇਰੀ ਪਹਿਲੀ ਕਿਤਾਬ ਆ, ਉਹਦੇ 'ਚ, ਜਿਹੜੀ ਪਹਿਲਾਂ ਲਿਖੀ ਸੀ ਪੰਜਾਬੀ 'ਚ, ਜੂਨ 84 ਦੀ ਪੱਤਰਕਾਰੀ, ਉਹਦੇ 'ਚ ਪੱਤਰਕਾਰੀ ਦੀ ਤਾਂ ਸਾਰੀਆਂ ਚੀਜ਼ਾਂ ਮੈਂ ਡਿਸਕਸ ਕੀਤੀਆਂ ਜਿਹੜੀਆਂ ਮੈਂ ਦੇਖੀਆਂ। ਮੈਂ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਚੀਜ਼ ਛੁਪਾ ਕੇ ਰੱਖੀਏ ਵੀ ਸਾਡੇ ਤੇ ਕੀ ਕੀ ਪ੍ਰੈਸ਼ਰ ਹੁੰਦੇ ਸੀ, ਕਿਹਦੇ ਕਿਹਦੇ ਪ੍ਰੈਸ਼ਰ ਹੁੰਦੇ ਸੀ, ਉਹ ਸਾਰੇ ਮੈਂ ਦਿੱਤੇ। ਕਿਵੇਂ ਕਿਵੇਂ ਸਾਨੂੰ ਇਹ ਸਾਡੇ ਤੇ ਖਬਰਾਂ ਪਲਾਂਟ ਕਿਵੇਂ ਹੁੰਦੀਆਂ ਸੀ ਸਰਕਾਰ ਵੱਲੋਂ, ਇੰਟੈਲੀਜੈਂਸ ਏਜੰਸੀਆਂ ਸਾਡੇ ਤੇ ਕਿਵੇਂ ਕਿਸ ਕਿਸਮ ਦਾ ਪਲਾਂਟ ਕਰਦੀਆਂ ਸੀ, ਇਹ ਸਾਰਾ ਕੁਛ ਉਹਦੇ 'ਚ ਦਿੱਤਾ। ਦੂਜਾ ਉਹਦੇ ਨਾਲ ਮੈਂ ਜਿਹੜੀ ਦੂਜੀ ਵਾਰ ਮੈਨੂੰ ਸਮਝ ਆ ਗਈ ਸੀ, ਜਿਹੜੀ ਦੂਜੀ ਕਿਤਾਬ ਹੈ ਉਹ ਪਿੱਛੋਂ ਲਿਖੀ ਹੈ ਇਹਦੇ ਇਰਾਕ ਵਾਲੇ ਇੰਸੀਡੈਂਟ ਤੋਂ ਬਾਅਦ, ਉਹਦੇ 'ਚ ਐਮਬੈਡਡ ਜਰਨਲਿਜ਼ਮ ਦਾ ਸ਼ਬਦ ਆ ਗਿਆ ਸੀ। ਤੇ ਉਹ ਫਿਰ ਐਮਬੈਡਡ, ਉਹਦਾ ਨਾਂ ਹੀ ਹੈ embedded journalism punjab demonising the sikhs, ਸਿੱਖਾਂ ਨੂੰ ਦੈਂਤ ਬਣਾ ਕੇ ਪੇਸ਼ ਕਰਨਾ, ਰਾਖਸ਼ ਬਣਾ ਕੇ ਪੇਸ਼ ਕਰਨਾ। ਤੇ ਇਹ ਕੀਤਾ। ਲਾਸਟ ਵਿੱਚ ਗੱਲ ਇਹ ਆ ਵੀ ਉਹ media ਨੇ ਇਹ ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ media 'ਚ ਇੰਨਾ ਕੁ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੁੰਦਾ ਵੀ ਸਿੱਖਾਂ ਨੂੰ ਇਹ ਕਰਤਾ ਸੀ ਵੀ ਇਹ ਹੁਣ ਦੇਸ਼ ਤੋਂ ਤੋੜ ਰਹੇ ਆ। ਤੇ ਬਿਲਕੁਲ ਇਹ ਹੁਣ ਸਭ ਨੂੰ ਪਤਾ ਹੈ punjab ਵਿੱਚ ਕੌਣ ਵੱਧ ਮਾਰਿਆ ਗਿਆ, ਕੌਣ ਘੱਟ ਮਾਰਿਆ। ਦੇ ਵਿੱਚ ਵੀ ਉਹਨਾਂ ਨੇ ਸਾਰਾ ਕੁਛ ਕੀਤਾ। ਤੇ ਫਿਰ ਉਹਦੇ ਵਿੱਚ ਮਾਹੌਲ ਵੀ ਤਿਆਰ ਕੀਤਾ ਦਰਬਾਰ ਸਾਹਿਬ ਉੱਤੇ। ਤੇ ਇਸੇ ਕਰਕੇ ਫਿਰ ਪੋਲੀਟੀਸ਼ੀਅਨਾਂ ਨੇ ਲਗਾਤਾਰ ਇੱਕ ਉਸ ਵੇਲੇ ਦੀ ਸਰਕਾਰ ਨੇ, ਇੰਦਰਾ ਗਾਂਧੀ ਨੇ ਕੰਸੈਂਸਸ ਤਿਆਰ ਕੀਤਾ ਸੀ। ਕੰਸੈਂਸਸ ਸਾਰੀਆਂ ਪੋਲੀਟੀਕਲ ਪਾਰਟੀਆਂ ਸਭ ਨੇ ਸਪੋਰਟ ਕੀਤਾ। ਮੈਨੂੰ ਨਹੀਂ ਲੱਗਦਾ, ਲੈਫਟ ਦੇ ਵੀ ਕੁਛ ਹਿੱਸਿਆਂ ਨੇ ਸਪੋਰਟ ਕੀਤਾ ਸੀ ਸਾਰਾ ਵੀ ਹਮਲੇ ਦਾ ਜਲਦੀ ਕੀਤਾ ਜਾਵੇ। ਜਾਂ ਚਰਨ ਸਿੰਘ ਵਰਗੇ ਤਾਂ ਸਪੈਸ਼ਲ ਡੈਪੂਟੇਸ਼ਨ ਲੈ ਕੇ ਗਏ ਅਡਵਾਨੀ ਆਪਦੀ ਕਿਤਾਬ ਦੇ ਵਿੱਚ ਵੀ ਲਿਖਦਾ ਵੀ ਅਸੀਂ ਇੰਦਰਾ ਗਾਂਧੀ ਤੇ ਬੜਾ ਪ੍ਰੈਸ਼ਰ ਪਾਇਆ ਵੀ ਫੌਜ ਲਈ। ਤੇ 26 ਮੀਟਿੰਗਾਂ ਹੋਈਆਂ ਸੀ। 26 ਮੀਟਿੰਗਾਂ ਦੇ ਵਿੱਚ ਬਿਲਕੁਲ ਹੀ 26 ਮੀਟਿੰਗਾਂ ਐਵੇਂ ਬਰਾਏ ਨਾਂ ਹੀ ਹੁੰਦੀਆਂ ਰਹੀਆਂ। ਇੰਦਰਾ ਗਾਂਧੀ ਨੇ ਸੱਦ ਲੈਣਾ ਇਹਨਾਂ ਸਾਰੇ ਲੀਡਰਾਂ ਨੂੰ ਤੇ ਉਹ ਸਾਰਾ ਡਰਾਮਾ, ਇੱਕ ਪਾਸੇ ਸਮਝੌਤੇ ਦਾ ਡਰਾਮਾ ਹੁੰਦਾ ਰਿਹਾ, ਦੂਜੇ ਪਾਸੇ ਤਿਆਰੀ ਹੁੰਦੀ ਰਹੀ। ਇਹ ਸਾਰਾ ਪ੍ਰੋਸੈਸ ਚੱਲਦਾ ਰਿਹਾ। press ਇੱਕ ਪਾਸੇ ਉਹਨਾਂ ਲਈ ਮਾਹੌਲ ਤਿਆਰ ਕਰਦਾ ਰਿਹਾ। ਤੇ ਉਹ ਮਾਹੌਲ ਤਿਆਰ ਦਾ ਇਹ ਵੀ ਹੈ ਅਸਰ ਵੀ ਦਿੱਲੀ ਦੇ ਵਿੱਚ ਤਾਂ ਅਸੀਂ ਸਮਝਦੇ ਹਾਂ ਨਵੰਬਰ 84 ਦੇ ਵਿੱਚ ਆਰਗੇਨਾਈਜ਼ ਕੀਤਾ ਸਾਰਾ ਕਤਲੇਆਮ। ਬਾਹਰ ਜਿਹੜਾ ਹੋਇਆ ਉਹ press ਨੇ ਕਰਾਇਆ, press ਨੇ ਨਫ਼ਰਤ ਕੀਤੀ, press ਨੇ ਸਾਰਾ ਇਸ ਕਿਸਮ ਦਾ ਸੈਗਰੀਗੇਟ ਕੀਤਾ। ਇਸ ਕਰਕੇ press ਦਾ ਪੋਟੈਂਸ਼ੀਅਲ ਬਹੁਤ ਜ਼ਿਆਦਾ ਹੈ। ਤੇ press ਦੀਆਂ ਮੇਰੀਆਂ ਹੋਰ ਵੀ ਕਈ ਕਿਸਮ ਦੇ ਐਕਸਪੀਰੀਅੰਸ ਹੈ, ਤੇ ਆਪਾਂ ਸ਼ਾਇਦ ਗੱਲਬਾਤ ਵਿੱਚੋਂ ਸਵਾਲ ਜਵਾਬ ਚੋਂ ਕਰਾਂਗੇ ਸਾਰਾ ਕੁਝ। ਤੇ ਪਰ ਸਾਡਾ ਪੋਲੀਟੀਕਲ ਲਾਸਟ ਵਿੱਚ ਉਹੀ ਮੈਂ ਗੱਲ ਤੇ ਕਹਿਣਾ ਚਾਹੁੰਦਾ, ਇਹ ਜਿਹੜੇ ਨੇਸ਼ਨ ਸਟੇਟ ਦੇ ਕਨਸੈਪਟ ਹੈ, ਇਹ ਸਾਡੇ ਜਿਹੜੇ ਉੱਥੇ ਲਾਗੂ ਹੁੰਦੇ ਆ, ਉਹ ਹੋਮੋਜਨਾਈਜ਼ ਕਰਨ ਦੇ ਵਿੱਚ ਦੂਜੇ ਗਰੁੱਪਾਂ ਨੂੰ, ਖਾਸ ਕਰਕੇ punjab ਨੇ ਤਾਂ ਬਹੁਤ ਝੱਲਿਆ, ਉਹ ਕਲਚਰਲੀ ਇਹ ਉਹ ਸਾਰਾ ਕੁਛ, ਦੂਜਾ ਵੀ ਰਿਸੋਰਸਸ ਦਾ ਵੀ ਝੱਲਿਆ। ਉਹ ਫਿਰ ਉਹਦਾ ਕੀਮਤ ਦੇਣੀ ਪੈਂਦੀ ਹੈ, ਉਹਨਾਂ ਨੂੰ ਮਹਿੰਗਾ ਪੈਂਦਾ, ਉਹਨਾਂ ਤੇ ਤਸ਼ੱਦਦ ਹੁੰਦਾ ਸਾਰਾ। ਤੇ ਇੱਧਰ ਵੋਟ ਬੈਂਕ ਬਣਦਾ, ਕਿਉਂਕਿ ਉਹ ਮੈਜੋਰਿਟੀ ਕਮਿਊਨਿਟੀ ਕੰਸੋਲੀਡੇਟ ਹੋ ਜਾਂਦੀ ਹੈ, ਉਹਨਾਂ ਦਾ ਵੋਟ ਬੈਂਕ ਬਣਦਾ। ਵੋਟ ਬੈਂਕ ਤੁਹਾਡੇ ਇੱਥੇ ਵੀ ਤੇ ਸਾਰਿਆਂ ਵਿੱਚ ਵੋਟ ਬੈਂਕ ਬਣਾਏ ਹੀ ਜਾਂਦੇ ਆ, ਕਿਤੇ ਘੱਟ ਕਿਤੇ ਵੱਧ। ਤੇ ਇਸ ਕਰਕੇ press ਦਾ ਕੰਮ ਆਪਣੇ ਆਪ 'ਚ ਔਖਾ ਵੀ ਹੁੰਦਾ। ਇੱਕ ਗੱਲ ਲਾਸਟ ਮੈਂ ਕਹੂੰ, ਸਬਜੈਕਟਿਵਿਟੀ, ਅਸੀਂ ਹਮੇਸ਼ਾ press 'ਚ ਕਹਿੰਦੇ ਵੀ ਆਬਜੈਕਟਿਵ ਹੋਣਾ ਚਾਹੀਦਾ, ਪਰ ਆਬਜੈਕਟਿਵਿਟੀ ਇੱਕ ਆਈਡੀਅਲ ਸਿਚੁਏਸ਼ਨ ਹੈ ਜਿਹੜੀ ਅਚੀਵ ਪ੍ਰਾਪਤ ਨਹੀਂ ਹੁੰਦੀ। ਸਬਜੈਕਟਿਵਿਟੀ, ਬੰਦਾ ਬੰਦਾ ਹੀ ਹੈ, ਉਹਦੀ ਕਿਸੇ ਨਾ ਕਿਸੇ ਪਾਸੇ ਝੁਕਾਅ ਹਰ ਬੰਦੇ ਦਾ ਹੁੰਦਾ ਹੀ ਹੈ। ਪਰ ਕੋਸ਼ਿਸ਼ press 'ਚ ਜੇ ਹੋਵੇ ਤਾਂ ਕਈ ਵਾਰੀ ਰਿਪੋਰਟਿੰਗ ਕਰਨ ਵਾਲੇ ਨੂੰ ਪਤਾ ਨਹੀਂ ਲੱਗਦਾ ਵੀ ਮੇਰੀ ਗੱਲ ਦਾ ਕਿੱਥੋਂ ਤੱਕ ਇਫੈਕਟ ਹੋ ਜਾਣਾ, ਬਹੁਤ ਇਫੈਕਟ ਹੋ ਜਾਂਦਾ। ਤੇ ਇਸ ਕਰਕੇ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਬਜੈਕਟਿਵ ਹੋਵੇ, ਵੱਧ ਤੋਂ ਵੱਧ ਸੱਚ ਦੇ ਨੇੜੇ ਤੇੜੇ ਹੋਵੇ ਤੇ ਇਹੀ ਪੇਸ਼ ਕੀਤਾ ਜਾਵੇ। ਮੈਨੂੰ ਬਾਕੀ ਜੋ ਕਹਿਣਾ ਚਾਹੋਗੇ ਤਾਂ ਫਿਰ ਆਪਾਂ।
ਮਿਨੋਰਿਟੀ ਦੇ ਮਸਲੇ ਸੰਵਿਧਾਨ ਬਣਾਉਣ ਲੱਗਿਆਂ ਵੀ ਨਹੀਂ ਡੀਲ ਕੀਤੇ ਗਏ, ਔਰ ਉਸ ਤੋਂ ਬਾਅਦ ਕੁਝ ਦੇਰ ਤੱਕ ਤਾਂ ਇਹ ਇੰਪ੍ਰੈਸ਼ਨ ਜਾਂਦਾ ਰਿਹਾ ਕਿ ਬੜੀਆਂ ਸੈਕੂਲਰ ਸਰਕਾਰਾਂ ਨੇ ਔਰ ਇਹਨਾਂ ਨੂੰ ਡੀਲ ਠੀਕ ਕਰਦੇ ਨੇ, ਲੇਕਿਨ 75 ਔਨਵਰਡਸ ਸਥਿਤੀ ਕੁਝ ਡੇ ਬਾਈ ਡੇ ਇਸ ਤਰ੍ਹਾਂ ਦੀ ਬਦਲਦੀ ਗਈ ਹੈ ਕਿ ਉਹ ਦੇਖੋ, ਤਿੰਨ ਘਟਨਾਵਾਂ ਨੇ ਸਾਫ਼ ਹੀ ਕਰ ਦਿੱਤਾ ਸੀ ਕਿ ਅੱਛੀ ਸਥਿਤੀ ਨਹੀਂ। 84 ਦੀ ਘਟਨਾ ਸੀ, 92 ਦੀ ਘਟਨਾ ਸੀ ਬਾਬਰੀ ਮਸਜਿਦ ਵਾਲੀ, ਔਰ 2002 ਦੇ ਵਿੱਚ ਗੋਧਰਾ ਵਾਲੀ ਸੀ। ਇਹ ਦੁਨੀਆ ਦੇ ਵਿੱਚ ਬਹੁਤ ਵੱਡਾ ਇਹ ਮੈਸੇਜ ਚਲਾ ਗਿਆ ਸੀ ਕਿ ਹਿੰਦੁਸਤਾਨ ਦੇ ਵਿੱਚ ਮਾਈਨੋਰਿਟੀਜ਼ ਦੀ ਕੀ ਹਾਲਤ ਹੈ। ਅੱਜ ਵੀ ਹਿੰਦੁਸਤਾਨ ਦੇ ਵਾਰ-ਵਾਰ ਤੁਸੀਂ ਲੀਡਰਾਂ ਨੂੰ ਵੇਖ ਕੇ ਬੋਲਦਿਆਂ ਸੁਣੋਗੇ ਕਿ ਮੁਸਲਿਮ ਕਮਿਊਨਿਟੀ ਦੀ ਜੋ ਹਾਲਤ ਹੋ ਰਹੀ ਹੈ, ਵੀ ਉਹਨਾਂ ਨੇ ਨੰਬਰ 1 ਦੇ ਜਿਵੇਂ ਉਹ ਦੁਸ਼ਮਣ ਹੁੰਦੇ ਨੇ ਹਿੰਦੂ ਰਾਸ਼ਟਰ ਦੇ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਜਾਂ ਭਾਰਤ ਜਿਹੜਾ ਰਾਸ਼ਟਰ ਹੈ ਉਸ ਦੇ, ਤੇ ਉਹਨਾਂ ਨੂੰ ਬੇਹੱਦ ਤਕਲੀਫਾਂ ਚੋਂ, ਤੁਹਾਨੂੰ ਵੱਡੀਆਂ ਰਿਪੋਰਟਾਂ ਤੁਸੀਂ ਸਾਰੇ ਜਾਣਦੇ ਹੋ, ਸ਼ਾਹੀਨ ਬਾਗ ਵਾਲੀ ਹੈ, ਉਹਨਾਂ ਨੂੰ ਨਮਾਜ਼ ਪੜ੍ਹਨ ਤੋਂ ਰੋਕਣ ਵਾਲੀ ਹੈ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਫੇਰਨ ਵਾਲੀ ਹੈ। ਸਥਿਤੀ ਜ਼ਿਆਦਾ ਅੱਛੀ ਨਹੀਂ ਹੈ। ਔਰ ਸਾਡੇ ਨਾਲ ਜੇ ਪਾਕਿਸਤਾਨ ਹੈ ਤਾਂ ਉੱਥੇ ਵੀ ਅੱਛੀ ਨਹੀਂ ਹੈ। ਉੱਥੇ ਸਿੱਖਾਂ ਤੇ ਹਿੰਦੂਆਂ ਤੇ ਸਾਰੇ ਸਿੰਧ ਦੇ ਵਿੱਚ ਕੀ ਹੋ ਰਿਹਾ, ਅਫਗਾਨਿਸਤਾਨ ਤੋਂ ਕਿੰਨੇ ਸਿੱਖ ਆਏ। ਯਾਨੀ ਕਿ ਓਵਰਆਲ ਸਿੱਧੇ ਇੱਕ ਸਵਾਲ ਹੈ ਕਿ ਮੈਜੋਰਿਟੀ ਜਿਹੜੀ ਹੈ ਉਹ ਮਾਈਨੋਰਿਟੀਜ਼ ਦੇ ਨਾਲ ਹੈ। ਇੱਥੇ ਤੁਹਾਡੇ ਇਹਨਾਂ ਮੁਲਕਾਂ ਦੇ ਵਿੱਚ ਹੋ ਸਕਦਾ ਕੁਝ ਬਿਹਤਰ ਹੈ, ਜਿੱਥੇ ਕੁਝ ਆਈਡੀਅਲਾਈਜ਼ਡ ਕਿਸਮ ਦੀ ਡੈਮੋਕ੍ਰੇਸੀ ਹੈ, ਲੇਕਿਨ ਜਿਹੜੇ ਸਾਡੇ ਉਹ ਮੁਲਕ ਨੇ ਏਸ਼ੀਆ ਦੇ ਵਿੱਚ, ਉੱਥੇ ਬਹੁਤੀ ਸਥਿਤੀ ਠੀਕ ਨਹੀਂ ਔਰ ਉਹਨਾਂ ਨੂੰ ਠੀਕ ਤਰ੍ਹਾਂ ਡਿਫਾਈਨ ਵੀ ਨਹੀਂ ਕੀਤਾ ਗਿਆ। ਹਿਊਮਨ ਰਾਈਟਸ ਜਿਹੜੇ ਨੇ, ਜਿਹੜੇ ਈਵਨ ਮਿਨੋਰਟੀ ਦੇ ਰਾਈਟਸ ਨੇ UNO ਦੇ ਕੈਲੰਡਰ ਮੁਤਾਬਕ, ਉਸ ਤਰ੍ਹਾਂ ਦੀ ਸਿਕਿਉਰਿਟੀ, ਉਸ ਤਰ੍ਹਾਂ ਦੇ ਉਹਨਾਂ ਨੂੰ ਵਧਣ ਫੁੱਲਣ ਲਈ, ਜਦੋਂ ਸਲੋਗਨ ਹੀ ਇਹ ਆ ਗਿਆ ਕਿ ਇੱਕ ਭਾਸ਼ਾ, ਇੱਕ ਬੋਲੀ, ਇੱਕ ਸੱਭਿਆਚਾਰ, ਇੱਕ ਮਾਰਕੀਟ, ਇੱਕ ਪਹਿਰਾਵਾ, ਇੱਕ ਖਾਣ ਪੀਣ, ਸਾਰਾ ਕੁਝ, ਉਹ ਤੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਮਿਨੋਰਟੀਜ਼ ਦਾ ਕੀ ਹਾਲ ਹੋਵੇਗਾ। Thank you.
ਜਿਹੜਾ ਤੁਸੀਂ ਸਿੱਖ media ਸੈਂਟਰ ਦੀ ਗੱਲ ਕੀਤੀ ਹੈ, ਦੇਖੋ ਮੈਨੂੰ ਆਪਣੇ ਪਰਸਨਲ ਲੈਵਲ 'ਤੇ ਸਾਨੂੰ ਦੁੱਖ ਸੀਗਾ ਵੀ media ਨੇ ਬਹੁਤ ਗਲਤ ਪੇਂਟ ਕੀਤਾ punjab ਨੂੰ, ਤੇ ਇਸ ਕਰਕੇ ਸਾਨੂੰ ਸਾਰੀ ਸਿਚੁਏਸ਼ਨ ਨੂੰ, ਤੇ ਇਸ ਕਰਕੇ ਸਾਨੂੰ ਕੁਛ ਨਾ ਕੁਛ media ਸੈਂਟਰ 'ਤੇ ਗੱਲਬਾਤ ਕਰਨੀ ਚਾਹੀਦੀ, ਕੋਈ ਪਲੇਟਫਾਰਮ ਬਣਾਉਣਾ ਚਾਹੀਦਾ ਜਿੱਥੇ ਅਸੀਂ ਇਕੱਠੇ ਹੋ ਕੇ ਗੱਲ ਕਰੀਏ। ਹੁਣ ਅਸੀਂ ਥੋੜ੍ਹੇ ਜਿਹੇ ਇਕੱਠੇ ਹੋ ਕੇ ਗੱਲ ਵੀ ਕਰ ਲੈਂਦੇ ਹਾਂ। ਬਾਕੀ ਸਿੱਖ media ਸੈਂਟਰ 'ਚ ਅਸੀਂ 18 ਤੋਂ ਸਾਡਾ ਬੈਚ ਚੱਲ ਰਿਹਾ ਅਤੇ 15 ਦਾ ਬੈਚ ਐਵਰੇਜ ਹੁੰਦਾ ਅਤੇ 6 ਬੈਚ ਨਿਕਲ ਚੁੱਕੇ ਆ। 6 ਬੈਚ ਉੱਥੇ ਉਹ ਕੰਮ ਕਰ ਰਹੇ ਆ ਸਾਰੇ। ਉਹਨਾਂ ਨੂੰ ਅਸੀਂ ਪੁਰਾਣੀ ਹੁਣ ਆਹ ਪ੍ਰਿੰਟਿੰਗ ਜਿਹੜਾ ਪ੍ਰਿੰਟਿੰਗ press ਅਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਪ੍ਰਿੰਟ media, ਉਹ ਤਾਂ ਅਸੀਂ ਖਤਮ ਕਰਤਾ ਸਾਰਾ, ਅਤੇ ਨਾ ਉਹਨੇ ਰਿਵਾਈਵ ਹੋਣਾ ਪ੍ਰਿੰਟ media ਨੇ, ਇਹ ਪਤਾ ਹੀ ਹੈ, ਅਸੀਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ। ਹੁਣ ਇਲੈਕਟ੍ਰੋਨਿਕਸ media ਦੇ ਬਾਰੇ ਵੀਡੀਓਗ੍ਰਾਫੀ, ਵੀਡੀਓ ਐਡੀਟਿੰਗ ਔਰ ਕੈਮਰਾ ਹੈਂਡਲਿੰਗ, ਸਟਿਲ ਕੈਮਰਾ, ਦੂਸਰਾ ਵੀਡੀਓ ਕੈਮਰਾ ਅਤੇ interview ਕਿਵੇਂ ਕਰਨਾ, ਕੰਡਕਟ ਕਰਨਾ ਸਾਰਾ, ਇਹ ਸਾਰੀਆਂ ਗੱਲਾਂ ਅਸੀਂ ਮਾਡਰਨ ਟੈਕਨੀਕ ਵਾਲੀਆਂ ਸੁਣਾਉਣ। ਉਹਦੇ ਲਈ ਅਸੀਂ ਇੱਕ ਟੀਚਰ ਵਗੈਰਾ ਬਕਾਇਦਾ ਅਸੀਂ ਰੱਖਦੇ ਹਾਂ, ਜਿਹੜੇ ਪ੍ਰੋਫੈਸ਼ਨ 'ਚ ਕੰਮ ਕਰ ਲਏ ਉਹਨਾਂ ਨੂੰ ਰੱਖਦੇ ਹਾਂ, ਅਤੇ ਬਾਕੀ ਜਿਹੜੇ ਸਾਰੇ ਬੱਚੇ ਸਾਡੇ ਕੋਲ ਹੁੰਦੇ ਆ ਉਹਨਾਂ ਨੂੰ ਅਸੀਂ ਫਰੀ ਰਹਿਣਾ ਅਤੇ ਫਰੀ ਖਾਣਾ ਪੀਣਾ ਅਤੇ ਬਾਕੀ ਉਹਨਾਂ ਦੇ ਕੋਰਸ ਦੀ ਵੀ ਕੋਈ ਫੀਸ ਨਹੀਂ। ਅਤੇ ਥੋੜ੍ਹੇ ਜਿਹੇ ਗਰੀਬ ਬੱਚੇ ਅਸੀਂ ਰੱਖਦੇ ਹਾਂ, ਪਤਾ ਲੱਗ ਜਾਂਦਾ ਉਹਨਾਂ ਦੇ ਪੇਰੈਂਟਸ, ਕਿਸੇ ਦਾ ਡਰਾਈਵਰ ਹੈ, ਕਿਸੇ ਦਾ ਕੋਈ ਕੰਮ ਕਰਦਾ, ਅਸੀਂ ਉਹਨਾਂ ਨੂੰ ਰੱਖ ਲੈਂਦੇ ਹਾਂ। ਅਤੇ ਇਸ ਕਰਕੇ ਕਾਫੀ ਸੋਹਣਾ ਸਾਨੂੰ ਰਿਸਪੌਂਸ ਹੈ। ਤਕਰੀਬਨ ਜਿੰਨਾ ਟੀਵੀ media ਹੈ ਸਾਡਾ ਉੱਥੇ ਸਾਰੇ, ਉਹਦੇ 'ਚ ਸਾਡੇ 50-60 ਬੱਚੇ ਸਾਡੇ ਸੈਂਟਰ ਚੋਂ ਨਿਕਲ ਕੇ ਕੰਮ ਕਰਦੇ ਆ। ਕਈ ਬੰਦਿਆਂ ਦੀ ਵੀ ਥੋੜ੍ਹਾ ਜਿਹਾ ਸਾਡੇ ਵੱਲ ਵਾਲਾ ਗੱਲ ਕੀਤੀ ਜਾਵੇ ਤੇ ਇਹ ਕਾਫੀ ਮੁਸ਼ਕਲ ਕੰਮ ਹੈ। ਇਹ ਮੁਸ਼ਕਲਾਂ press ਨੂੰ ਹਮੇਸ਼ਾ ਹੀ ਝੱਲਣੀਆਂ ਪੈਂਦੀਆਂ। ਤੁਸੀਂ ਕਿਸੇ ਵੀ ਟਰਬਲਡ ਏਰੀਆ, ਜਿੱਥੇ ਟਰਬਲ ਚੱਲਦੀ ਹੈ ਕੰਟਰੀ ਦੇ ਵਿੱਚ, ਉੱਥੇ ਜਾ ਕੇ ਕੰਮ ਕਰੋ। ਕਸ਼ਮੀਰ ਦਾ ਤੁਸੀਂ ਸੋਚਿਆ ਹੀ ਨਹੀਂ, ਕਸ਼ਮੀਰ ਦੇ ਵਿੱਚ ਇੰਨੀਆਂ ਜ਼ਿਆਦਾ ਕਰਨੀਆਂ ਪੈ। ਕਸ਼ਮੀਰ ਦੇ ਤਕਰੀਬਨ ਜਰਨਲਿਸਟ ਸਾਰੇ ਅੰਦਰ ਹੀ ਆ, ਕਿਸੇ ਤੇ ਕੋਈ ਨਾ ਕੋਈ ਐਕਟ ਲੱਗਿਆ, ਕੁਛ ਲੱਗਿਆ, ਬਾਹਰ ਤਾਂ ਹੈ ਹੀ ਨਹੀਂ। ਇੱਥੇ ਤੁਹਾਨੂੰ ਜਿੰਨੀ ਕੁ ਖੁੱਲ੍ਹ ਮਿਲ ਜਾਂਦੀ ਹੈ, ਇਹ ਤਾਂ india 'ਚ ਤਾਂ ਉੱਥੇ ਬੈਠੇ ਵੀ ਨਹੀਂ ਸੋਚ ਸਕਦੇ। ਮੁਸ਼ਕਲ ਹੈ ਕੰਮ ਸਾਰਾ ਤੇ ਪਰ ਫਿਰ ਵੀ ਇਸ ਮੁਸ਼ਕਲ ਕੰਮ ਦੇ ਵਿੱਚ ਵੀ ਸਾਨੂੰ ਕਰਨਾ ਪੈਂਦਾ। ਮੁਸ਼ਕਲ ਤਾਂ ਇੱਥੋਂ ਤੱਕ ਹੈ ਵੀ ਯੂਪੀ ਦੇ ਪੱਤਰਕਾਰਾਂ ਨੂੰ ਵੀ ਬੜਾ ਮੁਸ਼ਕਲ ਆਉਂਦਾ ਵੀ ਉਹ ਕਿਸੇ ਦਲਿਤ ਰੇਪ ਨੂੰ, ਦਲਿਤ ਦੇ ਮਾਰੇ ਨੂੰ ਕਿਸੇ ਤੇ ਕਵਰ ਕਰ ਦੇਣ ਤੇ ਉਹਨਾਂ ਦੇ ਬੁਰੇ ਹਾਲ ਹੋ ਜਾਂਦੇ ਆ ਸਾਰਿਆਂ ਦੇ।
ਕੇਸ ਬਣ ਕੇਸ ਬਣ ਜਾਂਦੇ।
ਹਾਂ, ਜਾਂ ਮਤਲਬ ਕਿ ਹੈ ਹਾਂ, ਕੇਸ ਵੀ ਬਣ ਜਾਂਦੇ ਆ, ਕੇਸ ਵੀ ਬਣਦੇ ਆ, ਠੀਕ ਕਹਿ ਰਹੇ ਆ ਭਾਈ ਸਾਹਿਬ, ਕੇਸ ਵੀ ਬਣਦੇ ਆ। ਤੇ ਇੱਥੋਂ ਤੱਕ ਹੈ ਵੀ ਕੋਈ ਸ਼ਰਾਬ ਦੀ ਵੱਡੀ ਲੌਬੀ ਆ, ਠੇਕੇਦਾਰ ਆ ਉੱਥੇ, ਤੇ ਇਹ ਜਿਹੜੇ ਕੰਮ ਆ ਸ਼ਰਾਬ ਦੀਆਂ ਲੋਬੀਆਂ ਲੂਬੀਆਂ ਦੇ, ਤੇ ਇਹ ਤਾਂ ਇਹਨਾਂ ਵਿੱਚ ਹੇਰਾ ਫੇਰੀਆਂ ਤੋਂ ਬਗੈਰ ਤਾਂ ਚੱਲਦੇ ਨਹੀਂ, ਚਲਾਉਂਦੇ ਵੀ ਆ। ਤੇ ਇੱਕ ਸਾਡੇ ਹੋਰ ਗੱਲ ਬਹੁਤ ਜ਼ਿਆਦਾ ਭੈੜੀ ਹੋਈ ਵੀ ਆ, ਜਿਹੜੀ india 'ਚ ਹੋਰ ਵੀ ਔਖਾ ਕੰਮ ਹੈ ਸਾਰਾ, ਉਹ ਇੱਥੋਂ ਨਾਲੋਂ ਕਿਤੇ ਜ਼ਿਆਦਾ ਔਖਾ। ਇੱਕ ਤਾਂ ਪੋਲੀਟੀਸ਼ਨ ਇਹਨਾਂ 'ਚ ਹਿੱਸੇਦਾਰ ਹੁੰਦੇ ਆ ਸਾਰੇ ਬਿਜ਼ਨਸਾਂ ਵਿੱਚ, ਸ਼ਰਾਬ ਸ਼ਰੂਬ ਦਿਆਂ 'ਚ ਜਾਂ ਹੋਰ ਵੀ ਮਾੜੇ ਚੰਗੇ ਧੰਦਿਆਂ 'ਚ ਪੂਰੇ ਹਿੱਸੇਦਾਰ ਹੁੰਦੇ ਆ। ਫਿਰ ਨਾਲ ਸਾਡੀ police ਵੀ ਹੁੰਦੀ ਹੈ ਹਿੱਸੇਦਾਰ। ਹੁਣ ਤਿੰਨ ਫੋਰਸਸ ਜਦੋਂ ਇਕੱਠੀਆਂ ਹੋ ਜਾਣ ਤੇ ਫਿਰ ਪੱਤਰਕਾਰ ਨੂੰ ਲਿਖਣਾ ਬਹੁਤ ਮੁਸ਼ਕਲ ਹੋ ਜਾਂਦਾ, ਲਿਖਿਆ ਵੀ ਨਹੀਂ ਜਾਂਦਾ। ਤੇ ਸਾਡੀਆਂ ਕਈ ਵਾਰੀ ਆਰਗੇਨਾਈਜੇਸ਼ਨਾਂ 'ਚ ਵੀ ਉਹ ਬੰਦਿਆਂ ਨੂੰ ਸਪੋਰਟ ਨਹੀਂ ਮਿਲਦੀ। ਹਾਂ, ਜਿਵੇਂ ਹੁਣ ਇਹਨਾਂ ਦਿਨਾਂ 'ਚ, ਪਿਛਲੇ ਦਿਨਾਂ 'ਚ ਇੱਕ ਤੁਹਾਨੂੰ ਦੱਸਾਂ ਵੀ ਬਹੁਤ ਜ਼ਿਆਦਾ ਪਿਛਲੇ ਦਿਨਾਂ 'ਚ ਬੇਅੰਤ ਆਏ ਤੇ ਭਗਵੰਤ ਮਾਨ ਦੀ ਸਰਕਾਰ ਨੇ ਲੋਕਾਂ ਨੂੰ ਫੋਨ ਕਰਾ ਦਿੰਦੇ ਸੀ ਪੱਤਰਕਾਰਾਂ ਨੂੰ। ਸੁਣਿਆ ਹੋਣਾ, ਤੁਹਾਡੇ ਤੱਕ ਖਬਰਾਂ ਪਹੁੰਚੀਆਂ ਹੋਣੀਆਂ, ਕਿਹੜਾ ਪੱਤਰਕਾਰ ਸੀ ਜਿਹਨੂੰ police ਸਟੇਸ਼ਨ ਤੋਂ ਫੋਨ ਨਹੀਂ ਗਿਆ। ਤੇ ਇਹ ਵੀ ਸਾਰਾ ਕੁਝ ਚੱਲਦਾ, ਪ੍ਰੈਸ਼ਰ ਪਾਏ ਜਾਂਦੇ ਆ ਸਾਰੇ। ਪਰ ਇਹਦੇ ਬਾਵਜੂਦ ਵੀ press ਦਾ ਤਾਂ ਪ੍ਰੋਬਲਮ ਤਾਂ ਹੁੰਦੀ ਹੈ, ਥੋੜ੍ਹਾ ਜਿਹਾ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਤਾਂ ਕੱਢਣੀ ਪੈਂਦੀ ਹੈ, ਸੱਚ ਤਾਂ ਲਿਆਉਣਾ ਪੈਂਦਾ। ਇਹੀ ਮੁਸ਼ਕਲ ਕੰਮ ਹੈ।